ਅੱਜ ਪੰਜਾਬ ਸਿਵਲ ਸਕੱਤਰੇਤ ਦੀ ਬਿਲਡਿੰਗ ਦੇ ਵਿੱਚ ਜੁਆਂਇੰਟ ਐਕਸ਼ਨ ਕਮੇਟੀ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ ਆ। ਪਿਛਲੀ ਦਿਨੀ ਬਹੁਤ ਵੱਡੇ ਮੰਚਾਂ, ਫਰੰਟਾਂ ਨੇਤਾ ਜਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਜਿਹੜੇ ਪ੍ਰੋਟੈਸਟ ਪੰਜਾਬ ਸਰਕਾਰ ਦੇ ਵਿਰੁੱਧ ਦਰਜ ਕੀਤੇ ਗਏ ਸੀਗੇ, ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋਈ। ਇਲੈਕਸ਼ਨ ਆਉਣ ਵਾਲੀ ਹੈ, ਕੋਡ ਆਫ ਕੰਡਕਟ ਆਉਣ ਵਾਲਾ, ਸੋ ਸਰਕਾਰ ਨੇ ਦਿੱਤਾ ਕੁਛ ਨਹੀਂ। ਇਸ ਲਈ ਜੁਆਂਇੰਟ ਐਕਸ਼ਨ ਕਮੇਟੀ ਨੇ ਅੱਜ ਮੀਟਿੰਗ ਕਰਕੇ ਅਹਿਮ ਫੈਸਲਾ ਲਿਆ ਕਿ ਕੋਡ ਆਫ ਕੰਡਕਟ ਲੱਗਣ ਤੋਂ ਪਹਿਲੋਂ ਪਹਿਲੋਂ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਸੋਮਵਾਰ ਨੂੰ, ਆ ਜਿਹੜਾ ਆਉਣ ਵਾਲਾ ਸੋਮਵਾਰ ਆ, ਉਦੋਂ ਮਿੰਨੀ ਸਕੱਤਰੇਤ ਦੇ ਵਿੱਚ ਲੋਕਾਂ ਦੀ, ਮੁਲਾਜ਼ਮਾਂ ਦੀ ਲਾਮਬੰਦੀ ਕੀਤੀ ਜਾਏਗੀ ਤੇ ਮੰਗਲਵਾਰ ਨੂੰ ਇੱਥੇ ਸਾਰੇ ਸਕੂਟਰ ਪਾਰਕਿੰਗ ਦੇ ਵਿੱਚ ਸਾਰੀ ਬਿਲਡਿੰਗ, ਪੂਰੇ ਸਕੱਤਰੇਤ ਦੇ ਮੁਲਾਜ਼ਮ ਇਕੱਠੇ ਹੋਣਗੇ। ਉਸ ਦਿਨ ਸਾਰੇ ਸਾਥੀਆਂ ਨੇ ਕਾਲੇ ਕੱਪੜੇ ਪਾ ਕੇ ਆਣਾ। ਇਹਦਾ ਮਤਲਬ ਇਹ ਨਹੀਂ ਵੀ ਕਿ ਆਪਾਂ ਕਾਲੀ ਲੇਡੀ ਕਾਲੀ ਚੁੰਨੀ ਲੈਣ ਤੇ ਬਾਕੀ ਜਿਹੜੇ ਰੰਗ ਬਰੰਗੇ ਕੱਪੜੇ ਪਾ ਲੈਣ। ਕਾਲੇ ਕੱਪੜੇ ਦਾ ਮਤਲਬ ਕਿ ਸਾਰੇ ਹੀ ਮੁਲਾਜ਼ਮਾਂ ਨੂੰ ਬੇਨਤੀ ਆ ਕਿ ਟੋਟਲੀ ਕਾਲੇ ਕੱਪੜੇ ਪਾਉਣ, ਕਾਲੀਆਂ ਪੱਗਾਂ ਬੰਨਣ, ਕਾਲੀਆਂ ਚੁੰਨੀਆਂ ਲੈਣ, ਕਾਲੇ ਸੂਟ ਪਾਉਣ, ਕਾਲੀਆਂ ਸ਼ਰਟਾਂ ਔਰ ਕਾਲੀਆਂ ਪੈਂਟਾਂ ਪਾ ਕੇ ਦਫ਼ਤਰ ਵਿੱਚ ਆਉਣ ਤੇ ਆਪਾਂ ਸਾਰਿਆਂ ਨੇ ਸ਼ਾਂਤਮਈ ਤਰੀਕੇ ਨਾਲ ਬਿਨਾਂ ਨਾਰੇ ਲਾਏ ਰੈਲੀ ਕਰਨ ਉਪਰੰਤ, ਰੈਲੀ ਦੇ ਵਿੱਚ ਆਪਾਂ ਸਾਰਾ ਕੁਝ ਕਰਾਂਗੇ, ਰੈਲੀ ਕਰਨ ਉਪਰੰਤ ਆਪਾਂ ਵਿਧਾਨ ਸਭਾ ਵੱਲ ਮਾਰਚ ਕਰਨਾ, ਕਾਲੇ ਚੋਲੇ ਕਾਲੇ ਕੱਪੜੇ ਪਾ ਕੇ। ਉੱਥੇ ਅਸੀਂ ਕੋਈ ਵੀ ਨਾਰਾ ਨਹੀਂ ਲਾਵਾਂਗੇ ਤੇ ਜਿੱਥੇ ਵੀ ਸਾਨੂੰ ਰੋਕ ਲਿਆ ਉੱਥੇ ਜਾ ਕੇ ਆਪਾਂ ਜਿਹੜਾ ਸਰਕਾਰ ਦੀ ਸਦਬੁੱਧੀ ਲਈ ਅਰਦਾਸ ਕਰਾਂਗੇ ਕਿ ਉਹ ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਹਰ ਵਰਗ ਦੇ ਕੰਮ ਲਈ, ਉਹਨਾਂ ਦੇ ਉਥਾਨ ਦੇ ਲਈ, ਉਹਨਾਂ ਦੀ ਵੈਲਫੇਅਰ ਲਈ ਉਹ ਜਿਹੜੇ ਆ ਕਾਰਜਸ਼ੀਲ ਹੋਣ, ਇਹ ਸੋਸ਼ਲ ਮੀਡੀਆ ਚੋਂ ਨਿਕਲਣ ਤੇ ਸਾਰਿਆਂ ਦਾ ਭਲਾ ਕਰਨ, ਇਹ ਅਰਦਾਸ ਕੀਤੀ ਜਾਏਗੀ। ਤੇ ਨਾਲ ਦੀ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਕਿ ਉਹਨਾਂ ਵੱਲੋਂ ਪੀਐਸਐਮਯੂ ਦੀ ਮੀਟਿੰਗ ਦੇ ਦੌਰਾਨ ਪੰਜਾਬ ਭਵਨ 'ਚ ਕਿਹਾ ਸੀ ਵੀ ਸਕੱਤਰੇ ਦੇ ਮੁਲਾਜ਼ਮਾਂ ਨੇ ਜਿੱਥੇ ਮੇਰਾ ਇੰਨਾ ਸਵਾਗਤ ਕੀਤਾ ਉੱਥੇ ਮੇਰੇ ਵਿਰੁੱਧ ਨਾਅਰੇ ਲਾਏ, ਤੇ ਉਹ ਨਾਅਰੇ ਕਿਉਂ ਲਾਉਂਦੇ, ਕਿਉਂ ਹਾਏ ਹਾਏ ਕਰਦੇ ਹੋ? ਆ ਕੇ ਮੇਰੇ ਨਾਲ ਬੈਠਣ, ਚਾਹ ਪੀਣ, ਮੈਂ ਉਹਨਾਂ ਦੇ ਮਸਲੇ ਹੱਲ ਕਰਾਂਗਾ। ਸੋ ਮੁੱਖ ਮੰਤਰੀ ਸਾਹਿਬ, ਅਸੀਂ ਤਾਂ ਤੁਹਾਨੂੰ ਵੱਡੇ ਬਾਈ ਜੀ ਮੰਨਦੇ ਹਾਂ, ਉਹ ਤੁਸੀਂ ਮਾਲਵੇ ਦੇ ਬਾਈ ਜੀ ਹੋ, ਤੁਹਾਨੂੰ ਮਾਝੇ ਦਾ ਭਾਊ ਕਹਿ ਰਿਹਾ, ਬੇਨਤੀ ਕਰ ਰਿਹਾ ਕਿ ਬਾਈ ਜੀ ਬਣੋ, ਸਾਡੇ ਬਾਈ ਜੀ, ਵੱਡੇ ਬਾਈ ਜੀ ਬਣੋ, ਬੁਲਾਓ ਸਾਨੂੰ। ਤੁਸੀਂ ਕਿਹਾ ਅਸੀਂ ਚਾਹ ਪੀਵਾਂਗੇ, ਅਸੀਂ ਚਾਹ ਪੀਣ ਨੂੰ ਤਿਆਰ ਹਾਂ ਤੁਹਾਡੇ ਨਾਲ, ਬੁਲਾ ਲਓ ਸਾਨੂੰ। ਤੇ ਜੇ ਨਹੀਂ ਵੀ ਪਿਉਣੀ ਕੋਈ ਗੱਲ ਨਹੀਂ ਮਾਨ ਸਾਹਿਬ, ਚਾਹ ਅਸੀਂ ਆਪ ਲਿਆਵਾਂਗੇ ਥਰਮਸ 'ਚ ਪਾ ਕੇ, ਪਰ ਸਾਡੀਆਂ ਕੁਝ ਮਜਬੂਰੀਆਂ ਉਹਨੂੰ ਪੂਰੀਆਂ ਕਰੋ, ਮੁਲਾਜ਼ਮਾਂ ਦੀ ਗੱਲ ਪੂਰੀ ਸੁਣੋ ਤੇ ਕੋਡ ਆਫ ਕੰਡਕਟ ਤੋਂ ਲੱਗਣ ਤੋਂ ਪਹਿਲੇ ਪਹਿਲੇ ਜੋ ਤੁਸੀਂ ਦੇਣਾ ਚਾਹੁੰਦੇ ਹੋ, ਜੋ ਸਾਡੀਆਂ ਮੰਗਾਂ ਉਹ ਪੂਰੀਆਂ ਕਰੋ। ਸੋ ਬੇਨਤੀ ਕਰਦਾ, ਅਪੀਲ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਨੂੰ ਜਲਦੀ ਤੋਂ ਜਲਦੀ ਮੀਟਿੰਗ ਲਈ ਬੁਲਾਓ। ਅਸੀਂ ਹਾਏ ਹਾਏ ਨਹੀਂ ਕਰਨਾ ਚਾਹੁੰਦੇ, ਅਸੀਂ ਵੀ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ, ਬਾਕੀ ਤੁਹਾਡੇ ਆਪਣੇ ਹੱਥ 'ਚ ਆ। ਨਹੀਂ ਆ ਤੇ ਫਿਰ ਸਾਡਾ ਜਿਹੜਾ ਕੰਮ ਆ, ਤੁਸੀਂ ਕਿਹਾ ਸੀਗਾ ਵੀ ਨਾਅਰੇ ਨਾ ਲਾਓ, ਅਸੀਂ ਨਹੀਂ ਲਾਵਾਂਗੇ, ਤੇ ਜੇ ਤੁਸੀਂ ਲਵਾਉਣਾ ਹੀ ਚਾਹੁੰਦੇ ਤਾਂ ਫਿਰ ਲਾਵਾਂਗੇ, ਹੋਰ ਅਸੀਂ ਕਰ ਵੀ ਕੀ ਸਕਦੇ ਆ।
ਫੰਡਾਮੈਂਟਲ ਸਾਡਾ ਰਾਈਟ ਆ, ਅਧਿਕਾਰ ਆ ਕਿ ਅਸੀਂ ਜਿਹੜਾ ਵਾ ਆਪਣਾ ਸੰਘਰਸ਼ ਜਿਹੜਾ ਉਹ ਕਰ ਸਕੀਏ ਸ਼ਾਂਤਮਈ। ਸੋ ਅਸੀਂ ਕਰਾਂਗੇ। ਸੋ ਸਾਰੇ ਸਾਥੀਆਂ ਨੂੰ ਫਿਰ ਬੇਨਤੀ ਆ ਕਿ ਮੰਗਲਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਕਿਸੇ ਨੇ ਸੀਟ ਤੇ ਨਹੀਂ ਬੈਠਣਾ, ਕਾਲੇ ਕੱਪੜੇ ਪਾ ਕੇ ਸਕੂਟਰ ਪਾਰਕਿੰਗ ਚ ਆਣਾ ਤੇ ਆਪਾਂ ਸ਼ਾਂਤਮਈ ਜਿਹੜਾ ਮਾਰਚ ਕਰਨਾ। ਸੋ ਸਾਡੀਆਂ ਅਪੀਲਾਂ, ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਵਕਤ ਆਪਣੇ ਕੋਲ ਬਹੁਤ ਥੋੜਾ, ਜਿੰਨਾ ਵਕਤ ਆ ਉਹਦੇ ਵਿੱਚ ਆਪਾਂ ਆਪਣਾ ਸੰਘਰਸ਼ ਜਾਰੀ ਰੱਖੀਏ ਤੇ ਸੰਘਰਸ਼ ਨਾਲ ਹੀ ਦੁਨੀਆ ਤੇ ਸੰਘਰਸ਼ ਜੀਵਨ ਦਾ ਇੱਕ ਮੁ- ਮੁੱਖ ਅੰਗ ਆ। ਸੋ ਸੰਘਰਸ਼ ਤੋਂ ਆਪਾਂ ਮੂੰਹ ਨਹੀਂ ਮੋੜਨਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।